ਤਪੱਸਿਆ ਕਰ ਹੰਕਾਰ, ਨਰਕ ਸੁਰਗ ਫਿਰ ਫਿਰ ਅਵਤਾਰ। ਅਨਿਕ ਜਤਨ ਕਰ ਆਤਮ ਨਹੀਂ ਦਰਵੈ, ਹਰ ਦਰ ਮੁਖ ਕੈਸੇ ਗਵੈ। ਹੋਏ ਕਹੁ ਨਾਨਕ ਤਾ ਕੀ ਨਿਰਮਲ ਸੋਏ। ਜਬ ਲਗ ਜਾਣੈ ਮੁਝ ਤੇ ਕਛ ਹੋਏ, ਤਬ ਇਸ ਕੋ ਸੰਗ ਨਾਹੀ ਕੋਏ। ਜਬ ਜਾਣੈ ਮੈਂ ਕਛ ਕਰਤਾ, ਤਬ ਲਗ ਗਰਭ ਧਰਮ ਰਾਇ ਦੇ ਸਜਾਏ। ਪਰਮ ਕਿਰਪਾ ਤੇ ਬੰਦ ਬਿਨਾ ਸੰਤੋਖ।
ਕਿੰਨੇ ਬੱਚੇ ਪੜੂਗੇ? ਟੋਟਲ ਆਪਣੇ ਕੋਲ ਦੋ ਸੌ ਬੱਚਾ ਜੀ।
ਹੌਲੀ ਹੌਲੀ।
ਤੁਹਾਡੇ ਕੋਲ ਜਗ੍ਹਾ ਹੋਰ ਤੁਹਾਨੂੰ
ਨਹੀਂ ਨਹੀਂ, ਦਾਇਰਾ ਛੋਟਾ ਹੁੰਦਾ, ਲੇਕਿਨ ਜਦੋਂ ਪਲਾਨ ਕੀਤਾ ਸੀ ਉਦੋਂ ਪਲਾਨ ਵੱਡਾ ਹੋਇਆ।
ਰਵਿੰਦਰ ਭਾਈ ਬੈਠੋ, ਇੱਧਰ ਲਿਆਓ ਕੁਰਸੀ, ਤੁਹਾਨੂੰ ਸਲਾਹ ਦੱਸੀ ਇੱਕ ਮਾੜੀ ਜਿਹੀ।
ਸਹੀ ਆ।
ਆ ਤੁਸੀਂ ਇਹ ਪ੍ਰੋਜੈਕਟ ਬਣਾਇਆ, ਪੈਸੇ ਤੇ ਇਕੱਠੇ ਕਰੋ ਲੀਡਰਾਂ ਕੋਲੋਂ, ਪੈਸੇ ਤੇ ਲਓ ਲੀਡਰਾਂ ਕੋਲ ਬਿਲਡਿੰਗ ਦੇ। ਪਾ ਲੈਣਾ। ਸਾਡੇ ਕੋਲ ਜੋ ਸੇਵਾ ਲੈਣੀ ਲੈ ਲਓ।
ਨਹੀਂ ਨਹੀਂ, ਕੋਈ ਗੱਲ ਨਹੀਂ, ਧੰਨਵਾਦ ਤੁਹਾਡਾ।
ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸੋ ਵਾਹਿਗੁਰੂ ਦੀ ਅਪਾਰ ਕਿਰਪਾ ਹੋਈ ਹੈ, ਅਪਾਰ ਬਖਸ਼ਿਸ਼ ਹੋਈ ਹੈ ਕਿ ਅੱਜ ਸਰਬ ਨੌਜਵਾਨ ਸਭਾ, ਉਹਨਾਂ ਦੇ ਪ੍ਰਧਾਨ ਸਾਹਿਬ ਤੇ ਸਮੁੱਚੀ ਕਮੇਟੀ, ਉਹਨਾਂ ਦੀ ਮਿਹਨਤ ਨੂੰ ਬੂਰ ਪਿਆ ਹੈ ਔਰ ਅੱਜ ਉਹਨਾਂ ਵੱਲੋਂ ਅੱਜ ਇੱਕ ਬੜਾ ਵੱਡਾ ਇੱਕ ਸੈਂਟਰ ਜਿਹੜਾ ਉਹ ਸਥਾਪਿਤ ਕੀਤਾ ਗਿਆ। ਔਰ ਸਰਬ ਨੌਜਵਾਨ ਸਭਾ ਦੀਆਂ ਜੋ ਸੇਵਾਵਾਂ ਨੇ, ਉਹ ਪਹਿਲਾਂ ਹੀ ਸਾਨੂੰ ਸਾਰਿਆਂ ਨੂੰ ਭਲੀ ਭਾਂਤੀ ਅਸੀਂ ਜਾਣੂ ਹਾਂ। ਔਰ ਜੋ ਸਮਾਜ ਦੀ ਭਲਾਈ ਦੇ ਲਈ, ਮਨੁੱਖਤਾ ਦੀ ਭਲਾਈ ਦੇ ਲਈ ਸਾਡੇ ਇਸ ਨੌਜਵਾਨ ਸਭਾ, ਇਸ ਸਭਾ ਵੱਲੋਂ ਉਪਰਾਲੇ ਕੀਤੇ ਜਾ ਰਹੇ ਹੈ, ਉਸ ਦੇ ਲਈ ਮੈਂ ਸਮਝਦਾ ਕਿ ਉਹ ਵਧਾਈ ਦੇ ਪਾਤਰ ਨੇ। ਔਰ ਖਾਸ ਤੌਰ ਤੇ ਜੋ ਵਿਮਨ ਇੰਪਾਵਰਮੈਂਟ ਹੈ, ਜੋ ਔਰਤਾਂ ਦਾ ਸਸ਼ਕਤੀਕਰਨ ਹੈ, ਜੋ ਉਸ ਦੇ ਲਈ ਉਪਰਾਲੇ ਕੀਤੇ ਜਾ ਰਹੇ ਹੈ, ਦੋ ਸੌ ਬੱਚੀਆਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਅਲੱਗ-ਅਲੱਗ ਫੀਲਡਸ ਦੇ ਵਿੱਚ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਚਾਹੇ ਉਹ ਸਿਲਾਈ ਕਢਾਈ ਹੋਵੇ, ਚਾਹੇ ਨੈਨੀ ਦਾ ਕੋਰਸ ਹੋਵੇ। ਸੋ ਬਹੁਤ ਸਾਰੇ ਅਲੱਗ-ਅਲੱਗ ਉਪਰਾਲੇ ਕੀਤੇ ਜਾ ਰਹੇ। ਸੋ ਇਸ ਦੇ ਲਈ ਹੁਣ ਸਭ ਤੋਂ ਵੱਡੀ ਗੱਲ, ਰਾਹਤ ਦੀ ਗੱਲ ਇਹ ਹੈ ਕਿ ਇਹ ਜਿਹੜੀ ਬਿਲਡਿੰਗ ਹੈ, ਇਹ ਸਭਾ ਦੀ ਆਪਣੀ ਹੋਏਗੀ। ਸੋ ਬੱਚੇ ਇੱਥੇ ਟ੍ਰੇਨਿੰਗ ਲੈਣਗੇ। ਤੋਂ ਮੈਂ ਵਾਹਿਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਕਿਰਪਾ ਰੱਖਣ, ਸਾਡੀਆਂ ਇਸ ਤਰ੍ਹਾਂ ਦੀਆਂ ਸੁਸਾਇਟੀਆਂ ਜਿਹੜੀਆਂ ਉਹ ਇਸੇ ਤਰ੍ਹਾਂ ਵਧੀਆ ਤਰੀਕੇ ਦੇ ਨਾਲ, ਹੋਰ ਵਧੀਆ ਤਰੀਕੇ ਦੇ ਨਾਲ ਕੰਮ ਕਰਦੀਆਂ ਰਹਿਣ ਤੇ ਸਾਡੀ ਮਨੁੱਖਤਾ ਦਾ ਜਿਹੜਾ ਭਲਾ ਉਹ ਕਰਦੀਆਂ ਰਹਿਣ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਕ ਸੁਖਵਿੰਦਰ ਜੀ, ਸਰਬ ਨੌਜਵਾਨ ਸਭਾ ਫਗਵਾੜਾ ਦੇ ਪ੍ਰਧਾਨ ਅਤੇ ਉਹਨਾਂ ਦੀ ਸਮੁੱਚੀ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਾਂ, ਜਿਹੜਾ ਅੱਜ ਉਹਨਾਂ ਵੱਲੋਂ ਸੈਂਟ- ਅਹ ਸੈਂਟਰ ਸਥਾਪਿਤ ਕੀਤਾ ਗਿਆ ਹੈ, ਜਿਹੜਾ ਕਿ ਬਹੁਤ ਲੰਮੇ ਸਮੇਂ ਤੋਂ ਦੱਸ ਰਹੇ ਸੀਗੇ ਕਿ ਛੱਤੀ ਸਾਲ ਦੀ ਮਿਹਨਤ ਸਦਕਾ ਪੂਰੀ ਕਮੇਟੀ ਨੇ ਹਰ ਵਰਸ਼ ਅਸੀਂ ਇਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਆਉਣ ਦੀ ਅ, ਮੌਕਾ ਮਿਲਦਾ ਸ਼ਿਰਕਤ ਕਰਨ ਦਾ, ਚਾਹੇ ਉਹ ਅ, ਗਰੀਬ ਪਰਿਵਾਰਾਂ ਦੇ ਬੱਚਿਆਂ ਦੇ ਵਿਆਹ ਹੋਣ, ਬੱਚਿਆਂ ਵਾਸਤੇ ਸਿਲਾਈ ਸੈਂਟਰ ਦੇ ਸਰਟੀਫਿਕੇਟ ਹੋਣ, ਤੇ ਜਿਵੇਂ ਜੇ ਦੱਸਿਆ ਕਿ ਵੱਖ-ਵੱਖ ਧਾਰਮਿਕ ਅਤੇ ਸਮਾਜਿਕ ਜਿਹੜੇ ਕੰਮ ਇਹ ਸਰਬ ਨੌਜਵਾਨ ਸਭਾ ਵੱਲੋਂ ਕੀਤੇ ਆ ਰਹੇ ਨੇ, ਮੈਂ ਪੂਰੀ ਸਮੁੱਚੀ ਕਮੇਟੀ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਤੇ ਇਹਨਾਂ ਨੂੰ ਆਸ਼ਵਾਸਨ ਦਿੰਦਾ ਕਿ ਜਿੱਥੇ ਸਾਡੀ ਵੀ ਲੋੜ ਹੋਈ, ਅਸੀਂ ਵੀ ਤੁਹਾਡੀ ਜਿੰਨੀ ਤਿਲ ਫੁੱਲ ਭੇਟਾ ਸਾਡੇ ਵੱਲੋਂ ਜੋ ਸੇਵਾ ਬਣਦੀ ਹੋਈ, ਅਸੀਂ ਤੁਹਾਡੇ ਲਈ ਹਮੇਸ਼ਾ ਹਾਜ਼ਰ ਹਾਂ। ਤੇ ਪ੍ਰਮਾਤਮਾ ਇਹਨਾਂ ਨੂੰ ਦਿਨ ਚੌਗੁਣੀ ਰਾਤ ਚੌਗੁਣੀ ਜਿਹੜੀ ਤਰੱਕੀ ਆ ਉਹ ਬਖਸ਼ੇ ਤੇ ਐਵੇਂ ਹੀ ਇਹ ਜਿਹੜੀ ਲੋਕਾਂ ਨੂੰ ਉਪਕਾਰ ਕਰਦੇ ਰਹਿਣ। ਇਹਨਾਂ ਨੇ ਦੱਸਿਆ ਕਿ ਜਿਹੜੀਆਂ ਦੋ ਸੌ ਬੱਚੀਆਂ ਜਿਹੜੀਆਂ ਕਿ ਇਸ ਸੈਂਟਰ ਦੇ ਵਿੱਚ ਕੋਰਸ ਸਿੱਖ ਰਹੀਆਂ ਨੇ, ਜਿਵੇਂ ਐਮਪੀ ਸਾਹਿਬ ਨੇ, ਮਾਨਯੋਗ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਅੱਜ ਉਚੇਚੇ ਤੌਰ ਤੇ ਇੱਥੇ ਆਏ ਨੇ ਤੇ ਉਹਨਾਂ ਨੇ ਦੱਸਿਆ ਕਿ ਜਿਹੜੀਆਂ ਬੱਚੀਆਂ ਨੇ ਉਹ ਸਿਲਾਈ ਦਾ ਹੋਵੇ, ਨੈਨੀ ਕੋਰਸ ਹੋਵੇ, ਹੋਰ ਵੱਖ-ਵੱਖ ਕੰਪਿਊਟਰ ਦੇ ਕੋਰਸ ਨੇ ਜਿਹੜੇ ਇਹਨਾਂ ਨੂੰ ਬੱਚਿਆਂ ਨੂੰ ਕਰਾਏ ਜਾਂਦੇ ਨੇ, ਤੇ ਉਹਨਾਂ ਦਾ ਜਿਹੜਾ ਇੱਕ ਇੰਪਾਵਰਮੈਂਟ, ਇੰਡੀਪੈਂਡੈਂਟ ਜਿਹੜਾ ਉਹਨਾਂ ਨੂੰ ਬਣਾ ਕੇ ਆਪਣੇ ਜੀਵਨ ਨੂੰ ਹੋਰ ਸੁਖਾਵਣਾ, ਆਪਣੇ ਪਰਿਵਾਰਾਂ ਵਾਸਤੇ, ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਿਹਤਰ ਇੱਕ ਆਮਦਨ ਦਾ ਜ਼ਰੀਆ ਬਣਾਉਣ ਵਾਸਤੇ ਜਿਹੜਾ ਇਹ ਕੋਰਸ ਕਰ ਰਹੇ ਨੇ। ਮੈਂ ਪੂਰੀ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਹੁਤ ਹੀ ਅ, ਖੁਸ਼ੀ ਦਾ ਮੌਕਾ ਆ ਕਿ ਸਰਬ ਨੌਜਵਾਨ ਸਭਾ ਰਜਿਸਟਰਡ ਫਗਵਾੜਾ, ਜਿਨ੍ਹਾਂ ਦੇ ਹਮੇਸ਼ਾ ਤੋਂ ਹੀ ਬਹੁਤ ਵੱਡੇ ਉਪਰਾਲੇ ਰਹੇ ਆ, ਔਰ ਅੱਜ ਉਹਨਾਂ ਦੇ ਇਸ ਉਪਰਾਲਿਆਂ ਦੇ ਵਿੱਚ ਇੱਕ ਹੋਰ ਚੀਜ਼ ਜਿਹੜੀ ਜੁੜੀ ਹੈ ਕਿ ਅੱਜ ਉਹਨਾਂ ਦੀ ਨਵੀਂ ਬਿਲਡਿੰਗ ਦਾ ਜਿਹੜਾ ਉਦਘਾਟਨ ਅੱਜ ਇੱਥੇ ਹੋਣ ਜਾ ਰਿਹਾ, ਔਰ ਮੈਂ ਇਹਦੇ ਵਾਸਤੇ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਬਹੁਤ-ਬਹੁਤ ਵਧਾਈ ਦਿੰਦਾ। ਔਰ ਕਿਉਂਕਿ ਇਹਨਾਂ ਦੇ ਜਿਹੜੇ ਕਾਰਜ ਹੈ ਉਹ ਹਮੇਸ਼ਾ ਮਨੁੱਖਤਾ ਦੀ ਸੇਵਾ ਦੇ ਲਈ ਹੁੰਦੇ ਆ, ਔਰ ਸਭ ਤੋਂ ਵੱਡੀ ਗੱਲ ਹੈ ਕਿ ਲੜਕੀਆਂ ਨੂੰ ਸੈਲਫ ਡਿਪੈਂਡ ਕਰਨ ਦੇ ਵਾਸਤੇ ਇਹਨਾਂ ਨੇ ਬਹੁਤ ਵੱਡੇ ਉਪਰਾਲੇ ਕੀਤੇ ਆ। ਜਿੱਥੇ ਲੜਕੀਆਂ ਦੇ ਵਿਆਹ ਕੀਤੇ ਜਾਂਦੇ ਆ, ਉੱਥੇ ਨਾਲ ਹੀ ਬੱਚੀਆਂ ਨੂੰ ਜਿਹੜਾ ਅ, ਸਿਲਾਈ ਅ, ਜਿਹੜੀ ਉਹਦੀ ਟ੍ਰੇਨਿੰਗ ਔਰ ਬਿਊਟੀਸ਼ਨ ਦਾ ਕੋਰਸ, ਕੰਪਿਊਟਰ ਕੋਰਸਿਸ, ਬੱਚਿਆਂ ਨੂੰ ਆਪਣੇ ਪੈਰਾਂ ਦੇ ਉੱਤੇ ਖੜੇ ਕਰਨਾ ਤਾਂ ਕਿ ਉਹ ਕਿਸੇ ਦੇ ਅੱਗੇ ਹੱਥ ਨਾ ਅੱਡਣ, ਆਉਣ ਵਾਲੇ ਟਾਈਮ ਦੇ ਵਿੱਚ ਉਹ ਆਪਣੇ ਪੈਰਾਂ ਤੇ ਖੜ ਕੇ ਆਪਣੇ ਪਰਿਵਾਰ ਨੂੰ ਔਰ ਆਪਣੇ ਬੱਚਿਆਂ ਨੂੰ ਚੰਗੀ ਸੇਧ ਦੇ ਸਕਣ। ਇਹਦੇ ਵਾਸਤੇ ਬਹੁਤ ਵੱਡਾ ਉਪਰਾਲਾ, ਮੈਂ ਇਹਦੇ ਵਾਸਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਬਹੁਤ ਵਧਾਈ ਦਿੰਦਾ, ਔਰ ਨਾਲ ਹੀ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਿ ਇਹ ਸਾਡੇ ਇਸ ਟੀਮ ਨੂੰ, ਸਾਡੇ ਇਹਨਾਂ ਭਰਾਵਾਂ ਨੂੰ ਹੋਰ ਵੀ ਬਲ ਬਖਸ਼ਣ, ਇਹ ਹੋਰ ਵੀ ਤਕੜੇ ਹੋ ਕੇ ਹੋਰ ਵੀ ਵਧੀਆ ਕੰਮ ਕਰਨ। ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੇ ਬਿਲਡਿੰਗ ਦਾ ਉਦਘਾਟਨ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ?
ਬਹੁਤ ਹੀ ਅੱਜ ਸਾਡੇ ਲਈ ਭਾਗਾਂ ਵਾਲਾ ਦਿਨ ਆ ਕਿ ਸਰਬ ਨੌਜਵਾਨ ਸਭਾ ਰਜਿਸਟਰਡ ਫਗਵਾੜਾ ਤੇ ਸਰਬ ਨੌਜਵਾਨ ਵੈਲਫੇਅਰ ਸੁਸਾਇਟੀ ਦਾ ਛੱਤੀ ਸਾਲਾਂ ਦਾ ਜਿਹੜਾ ਸਫ਼ਰ ਸੀਗਾ, ਉਹਨੂੰ ਅੱਜ ਬੂਰ ਪਿਆ ਆ। ਔਰ ਅੱਜ ਜਿਹੜੀ ਅਸੀਂ ਆਪਣੀ ਸਰਬ ਨੌਜਵਾਨ ਸਭਾ ਦੀ ਸਰਬ ਸੇਵਾ ਸਦਨ ਦੇ ਨਾਂ ਤੇ ਬਿਲਡਿੰਗ ਸੀਗੀ, ਉਹ ਤਿਆਰ ਹੋ ਕੇ ਅੱਜ ਅਸੀਂ ਲੋਕਾਂ ਲਈ, ਬੱਚਿਆਂ ਲਈ, ਸਾਡੇ ਜਿਹੜੇ ਆ ਸਿੱਖ ਰਹੀਆਂ, ਟ੍ਰੇਨਿੰਗ ਲੈ ਰਹੀਆਂ, ਉਹਨਾਂ ਨੂੰ ਅਰਪਣ ਕੀਤੀ ਆ। ਇਹਦੇ ਵਿੱਚ ਵੱਖਰੇ ਵੱਖਰੇ ਜਿਹੜੇ ਕੋਰਸ ਆ ਉਹ ਚੱਲਣੇ ਆ। ਔਰ ਇਹ ਜਿਹੜਾ ਸਾਰਾ ਸਹਿਯੋਗ ਆ, ਐਨ ਆਰ I ਵੀਰ ਹੋ ਗਏ, ਸ਼ਹਿਰ ਵਾਸੀ ਹੋ ਗਏ, ਮੇਰੇ ਮੈਂਬਰ ਸਾਹਿਬਾਨ ਹੋ ਗਏ, ਜਿੰਨੇ ਵੀ ਸਾਡੀਆਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਹੈ ਮੈਂਬਰਾਂ ਦਾ ਵੀ, ਔਰ ਜਿੰਨੇ ਵੀ ਸ਼ਹਿਰ ਵਾਸੀ ਆ, ਰਾਜਨੀਤਿਕ ਅਫਸਰ ਸਾਹਿਬਾਨ, ਪ੍ਰਸ਼ਾਸਨਿਕ ਅਧਿਕਾਰੀ ਜਾਂ ਹੋਰ ਵੀ ਜਿਹੜੇ ਮੰਨ ਲਓ ਪੱਤਰਕਾਰ ਵੀਰ, ਸਾਰਿਆਂ ਦਾ, ਐਨ ਆਰ I ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਅਸੀਂ ਅੱਜ ਆਪਣਾ ਘਰ ਜਿਹੜਾ ਆ, ਅਸੀਂ ਆਪਣੇ ਘਰ 'ਚ ਜਾ ਰਹੇ ਹਾਂ ਤੇ ਇਸ ਕਰਕੇ ਤੁਹਾਡਾ ਸਾਰਿਆਂ ਦਾ ਮੈਂ ਆਸ ਕਰਾਂਗਾ ਕਿ ਸਰਬ ਨੌਜਵਾਨ ਸਭਾ ਨੂੰ ਤੁਸੀਂ ਜਿੱਦਾਂ ਛੱਤੀ ਸਾਲਾਂ ਤੋਂ ਆਸ਼ੀਰਵਾਦ ਦੇ ਕੇ ਅੱਜ ਇਸ ਘਰ ਵਾੜਿਆ ਆ, ਮੈਂ ਸ਼ਹਿਰ ਵਾਸੀਆਂ ਨੂੰ, ਐਨ ਆਰ I ਵੀਰਾਂ ਨੂੰ, ਪੱਤਰਕਾਰ ਵੀਰਾਂ ਨੂੰ, ਸਾਰਿਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਤੁਸੀਂ ਆਸ਼ੀਰਵਾਦ ਰੱਖੋ। ਸਰਬ ਨੌਜਵਾਨ ਸਭਾ ਜਿਸ ਤਰ੍ਹਾਂ ਤੁਸੀਂ ਜੇ ਪਹਿਲਾਂ ਕੰਮ ਕਰਦੀ ਆ ਰਹੀ ਹੈ ਸਮਾਜ ਸੇਵਾ ਦੇ, ਉਦੋਂ ਜ਼ਿਆਦਾ ਕਰੇਗੀ, ਪਰ ਤੁਸੀਂ ਆਸ਼ੀਰਵਾਦ ਜ਼ਰੂਰ ਰੱਖੋ। ਇਹ ਆਸ਼ੀਰਵਾਦ ਸਦਕਾ ਹੀ ਅਸੀਂ ਅੱਜ ਜਿਹੜਾ ਆ ਆਪਣੇ ਘਰ ਜਾ ਰਹੇ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਸ਼ੁਕਰੀਆ ਜੀ, ਮਿਹਰਬਾਨੀ।
ਸਰਬ ਨੌਜਵਾਨ ਸਭਾ ਵੱਲੋਂ ਸਰਬ ਸੇਵਾ ਸਦਨ ਦਾ ਅੱਜ ਬਹੁਤ ਵਧੀਆ ਤਰੀਕੇ ਨਾਲ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅੱਜ ਪ੍ਰਵੇਸ਼ ਕੀਤਾ ਗਿਆ ਤੇ ਨਵੇਂ ਸਾਲ ਦੇ ਵਿੱਚ ਉਹਨਾਂ ਨੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਅਸੀਂ ਸਮੁੱਚੀ ਕਾਂਗਰਸ ਵੱਲੋਂ, ਬਲਵਿੰਦਰ ਸਿੰਘ ਧਾਲੀਵਾਲ ਜੀ ਨੇ ਆਉਣਾ ਸੀ, ਐਮਐਲਏ ਸਾਹਿਬ ਨੇ, ਉਹ ਕੁਝ ਸਿਹਤ ਠੀਕ ਹੋਣ ਕਰਕੇ ਨਹੀਂ ਆਏ ਸਰ, ਉਹਨਾਂ ਦੇ ਬੇਟੇ ਕਮਲ ਧਾਲੀਵਾਲ ਜੀ ਆਏ ਆ। ਅਸੀਂ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਤੇ ਸਮੁੱਚੇ ਫਗਵਾੜੇ ਵੱਲੋਂ ਸਰਬ ਨੌਜਵਾਨ ਸਭਾ ਦੇ ਸਾਰੇ ਪ੍ਰਬੰਧਕ ਮੈਂਬਰਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਤੇ ਸਦਾ ਹੀ ਮਿਹਰ ਭਰਿਆ ਹੱਥ ਇੱਦਾਂ ਹੀ ਰੱਖਣ। ਬਹੁਤ ਬਹੁਤ ਧੰਨਵਾਦ।
ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਆ ਕਿ ਸਰਬ ਨੌਜਵਾਨ ਸਭਾ ਵੱਲੋਂ ਸਰਬ ਸ- ਸਰਬ ਸੇਵਾ ਸਮਿਤੀ ਦੀ ਦੇਖ ਰੇਖ ਵਿੱਚ ਅੱਜ ਸਾਡਾ ਦਫ਼ਤਰ ਖੁੱਲ੍ਹਿਆ ਔਰ ਨਵੇਂ ਸਾਲ ਦੇ ਉੱਪਰ ਮੁਬਾਰਕਬਾਦ ਦਿੰਦੇ ਆ ਔਰ ਜਿਹੜਾ ਸਾਨੂੰ ਇਹ ਮਿਸ਼ਨ ਨੂੰ ਅੱਗੇ ਤੋਰਨ ਦੇ ਲਈ ਆਪਣਾ ਘਰ ਮਿਲਿਆ ਵਾ, ਪ੍ਰਧਾਨ ਸੁਖਵਿੰਦਰ ਜੀ, ਸਾਰੀ ਟੀਮ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਆਪਣਾ ਪੱਕਾ ਘਰ ਇੱਥੇ ਬਣਾਇਆ ਔਰ ਸ਼ਹਿਰ ਦੀਆਂ ਜਿੰਨੀਆਂ ਵੀ ਸ਼ਖਸੀਅਤਾਂ ਹੈਗੀਆਂ, ਸਭ ਨੇ ਸਾਥ ਦਿੱਤਾ ਵਾ। ਔਰ ਮੈਂ ਇਹੀ ਬੇਨਤੀ ਕਰਦਾ ਕਿ ਨਵੇਂ ਸਾਲ ਦੇ ਉੱਪਰ ਅਸੀਂ ਆਪਣੇ ਘਰ ਦੇ ਵਿੱਚ ਦਾਖਲ ਹੋ ਰਹੇ ਹਾਂ ਔਰ ਵਾਹਿਗੁਰੂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਿਸ ਤਰ੍ਹਾਂ ਅਸੀਂ ਮਿਹਨਤ ਕਰਦੇ ਆ ਰਹੇ ਹਾਂ, ਸਾਨੂੰ ਹੋਰ ਦੁੱਗਣੀ ਮਿਹਨਤ ਕਰਨ ਦਾ ਬਲ ਬਖਸ਼ਣ। ਔਰ ਅਸੀਂ ਇਹ ਬਸੰਤ ਨਗਰ ਦੇ ਵਿੱਚ ਨਜ਼ਦੀਕ ਫਾਟਕ ਦੇ ਅ, ਦਫ਼ਤਰ ਖੋਲ੍ਹਿਆ ਵਾ ਔਰ ਮੈਂ ਸਭ ਨੂੰ ਇਹੀ ਬੇਨਤੀ ਕਰਦਾ ਕਿ ਹੁਣ ਜਿਹੜਾ ਸਾਡੀ ਕਾਰਗੁਜ਼ਾਰੀ ਆ, ਇਸੇ ਜਗ੍ਹਾ ਤੋਂ ਚੱਲੇਗੀ ਔਰ ਇਸੇ ਜਗ੍ਹਾ ਬੈਠ ਕੇ ਜਿੰਨੇ ਵੀ ਸਾਡੇ ਉਪਰਾਲੇ ਆ, ਉਹ ਉਲੀਕੇ ਜਾਣਗੇ। ਮੈਂ ਸਾਰੀ ਸਭਾ ਦਾ, ਸਮੂਹ ਸੰਗਤਾਂ ਦਾ, ਸਾਰੇ ਪ੍ਰਸ਼ਾਸਨ ਦਾ ਔਰ ਜਿੰਨੀਆਂ ਵੀ ਸਾਡੇ ਸਮਾਜਿਕ ਸੰਸਥਾਵਾਂ ਵਾ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਉਪਰਾਲੇ ਦੇ ਲਈ ਸਾਡਾ ਸਾਥ ਦਿੱਤਾ ਔਰ ਸਾਨੂੰ ਇੱਥੇ ਤੱਕ ਪਹੁੰਚਾਇਆ। ਔਰ ਮੈਂ ਸਭ ਦਾ ਸ਼ੁਕਰੀਆ ਅਦਾ ਕਰਦਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਜੀ, ਜਿੱਥੇ ਸਰਬ ਨੌਜਵਾਨ ਸਭਾ ਵੱਲੋਂ ਆਪਣੇ ਨਵੇਂ ਸੈਂਟਰ ਦਾ ਉਦਘਾਟਨ ਕੀਤਾ ਗਿਆ ਜੀ। ਬਹੁਤ ਹੀ ਚਿਰਾਂ ਦੀ, ਬਹੁਤ ਚਿਰ ਦੀ ਬੱਚਿਆਂ ਦੀ ਮੰਗ ਸੀਗੀ ਕਿ ਆਪਣਾ ਇੱਕ ਸੈਂਟਰ ਜਿਹਾ ਹੋਵੇ ਜਿੱਥੇ ਤੇ ਮੈਂ ਸਮ- ਸਮਝਦਾ ਹਾਂ ਕਿ ਜਿੱਥੇ ਸੁਖਵਿੰਦਰ ਜੀ ਉਹਨਾਂ ਦੀ ਬਹੁਤ ਮਿਹਨਤ ਸਦਕਾ, ਪੂਰੀ ਟੀਮ ਸਦਕਾ ਅੱਜ ਇਹ ਜਿਹੜਾ ਸਫਲ ਹੋਏ ਹੋਏ ਹਾਂ ਅਸੀਂ। ਤੇ ਇੱਥੇ ਬਹੁਤ ਹੀ ਵਧੀਆ, ਜਿੱਥੇ ਜਿਸ ਤਰ੍ਹਾਂ ਪਹਿਲਾਂ ਵੀ ਇਹਨਾਂ ਦੇ ਕੋਰਸ ਚੱਲਦੇ ਸੀ, ਜਿੱਥੇ ਸਿਲਾਈ ਦਾ ਕੋਰਸ ਚੱਲਦਾ ਸੀ, ਬਿਊਟੀਸ਼ੀਅਨ ਦਾ ਕੋਰਸ ਚੱਲਦਾ ਸੀ, ਕੰਪਿਊਟਰ ਦਾ ਕੋਰਸ ਚੱਲਦਾ ਸੀ, ਉਸੇ ਤਰ੍ਹਾਂ ਇੱਥੇ ਹੋਰ ਵੀ ਤਿੰਨ ਕੋਰਸ, ਜਿਵੇਂ ਨੈਨੀ ਦਾ ਕੋਰਸ ਤੇ ਹੋਰ ਵੀ ਜਿਹੜੇ ਕੋਰਸ ਜਿਹੜੀ ਸੁਸ਼ਮਾ ਵੱਲੋਂ ਸਾਨੂੰ ਪ੍ਰੋਵਾਈਡ ਹੋਣਗੇ। ਤੇ ਅੱਜ ਬਹੁਤ ਵਧੀਆ ਬਿਲਡਿੰਗ ਮੈਂ ਵੀ ਖੁਦ ਜਾ ਕੇ ਦੇਖ ਕੇ ਆਇਆ ਤੇ ਬਿਲਡਿੰਗ ਬਹੁਤ ਵਧੀਆ ਬਣੀ ਹੈ ਜੀ, ਤੇ ਹੋਰ ਵੀ ਬੱਚਿਆਂ ਨੂੰ ਬਹੁਤ ਸੁਵਿਧਾਵਾਂ ਹੋਰ ਵੀ ਉਹਦੇ ਵਿੱਚ ਉਪਲਬਧ ਹੋਣਗੀਆਂ। ਮੈਂ ਆਸ ਕਰਦਾ ਹਾਂ ਕਿ ਇਹ ਜਿਹੜੀ ਬੱਚਿਆਂ ਲਈ, ਜਿਹੜੇ ਬ- ਵੀ ਗੁੱਡੀਆਂ ਲਈ ਜਿਹੜਾ ਸਕਿੱਲ ਆ, ਵੱਧ ਤੋਂ ਵੱਧ ਬੇਟੀਆਂ ਆਣ ਕੇ ਇੱਥੇ ਆਪਣੀ ਦਾਖਲਾ ਕਰਾਉਣ ਤੇ ਤਾਂ ਜੋ ਉਹਨਾਂ ਦੇ ਕੋਲ ਜਿਹੜੇ ਹੋਰ ਵੀ ਕੋਰਸ ਆ, ਉਹਨਾਂ ਦਾ ਫਾਇਦਾ ਲਿਆ ਜਾ ਸਕੇ। ਸਾਰਿਆਂ ਦਾ ਧੰਨਵਾਦ ਜੀ।